All2news channel ਦੇ ਵਿੱਚ ਤੁਹਾਡਾ ਸਵਾਗਤ। ਟਰੱਕ ਅਪਰੇਟਰਾਂ ਦੀ ਹੜਤਾਲ ਦੇ ਐਲਾਨ ਦੇ ਮਗਰੋਂ ਹਰ ਜਗ੍ਹਾ ਦੇ ਪੈਟਰੋਲ ਪੰਪਾਂ ਦੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਤੇ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ Dera Baba Nanak ਦੇ ਪੈਟਰੋਲ ਪੰਪਾਂ ਤੇ ਕਿਵੇਂ ਗਾਹ ਪਿਆ ਹੈ ਤੇ ਲੰਬੀਆਂ ਲਾਈਨਾਂ ਵਿੱਚ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਪੈਟਰੋਲ ਤੇ ਡੀਜ਼ਲ ਮਿਲ ਸਕੇ। ਤੁਸੀਂ ਦੇਖ ਰਹੇ ਹੋ all2news ਲਈ krishan gopal ਦੀ ਇਹ ਵਿਸ਼ੇਸ਼ ਰਿਪੋਰਟ।
ਭਾਜੀ, ਕੀ ਗੱਲ ਹੋ ਗਈ ਅੱਜ ਪੰਪ ਦਾ?
ਡੀਜ਼ਲ ਤੇ ਪੈਟਰੋਲ ਦੀ ਬਹੁਤ ਤੰਗੀ ਹੈ। ਸਕੂਲ ਚਾਲੂ ਹੋ ਗਏ ਨੇ ਤੇ ਬੜੀ ਮੁਸ਼ਕਲ ਹੋ ਗਈ ਹੈ ਜੀ। ਸਵੇਰ ਦੇ 1 ਘੰਟਾ ਹੋ ਗਿਆ ਲਾਈਨ 'ਚ ਲੱਗਿਆ ਨੂੰ ਤੇ ਬਹੁਤ ਮੁਸ਼ਕਲ ਹੋ ਗਈ ਹੈ।
ਤੇ ਤੁਹਾਨੂੰ ਕੀ ਪਤਾ ਸਰਕਾਰਾਂ ਦਾ ਕੀ ਕੀ ਚਾਹੀਦਾ ਸਰਕਾਰਾਂ ਨੂੰ?
ਇਹ ਮੋਦੀ ਸਰਕਾਰ ਜੀ ਇਹ ਤੇ ਕੰਮ ਖੁੱਲਾ ਰੱਖੇ, ਕੋਈ ਤੇ ਹੜਤਾਲ ਇਸੇ ਕਰਕੇ ਹੀ ਆ।
ਤੇਲ ਭਰਾ ਕਹਿੰਦੇ ਆ ਪੈਟਰੋਲ ਪੰਪ, ਮੈਨੂੰ ਤਾਂ ਅੱਜ ਪਤਾ ਲੱਗਾ ਹੜਤਾਲ ਹੋ ਗਈ ਆ। ਬੜਾ ਤੇਲ ਮੁਸ਼ਕਲ ਪੈਣ ਡਿਆ ਭਰਾ, ਤੇਲ ਹੀ ਬੜਾ ਮੁਸ਼ਕਲ ਪੈਣ ਡਿਆ ਵੀਰ। ਇੱਥੇ ਤੇ ਸਾਰੇ ਬੰਦ ਕੀਤੇ ਆ, ਪਰ ਉਹਨਾਂ ਵੇਖ ਲਾ ਤੇਰੇ ਸਾਹਮਣੇ ਕਿੱਦਾਂ ਤੇਲ ਪੈਣ ਡਿਆ। ਬੜੇ ਟੈਨਸ਼ਨ ਇਧਰੋਂ ਉਧਰੋਂ ਪੈਣ ਡਈ ਆ, ਸਾਰੇ ਬੰਦੇ ਦੀ ਟੈਨਸ਼ਨ ਆ ਕਿ ਨਹੀਂ? ਵੀ ਚਾਹੀਦਾ ਉਦਾਂ ਵੀਰ, ਚਲੋ ਭਰਾ ਮੋਦੀ ਵੀ ਚੰਗਾ ਆ, ਭਗਵੰਤ ਮਾਨ ਵੀ ਚੰਗਾ, ਅਸੀਂ ਨਹੀਂ ਬੁਰਾ ਕਿਸੇ ਨੂੰ ਕਹਿੰਦੇ ਆ ਵੀ ਸਾਡੇ ਵਾਸਤੇ ਸਾਰੇ ਹੀ ਚੰਗੇ ਨੇ। ਅਸੀਂ ਕਿਸੇ ਨੂੰ ਬੁਰਾ ਕਹਿਣਾ ਹੀ ਨਹੀਂਗਾ, ਕਿਉਂਕਿ ਰੱਬ ਸਾਰਿਆਂ ਨੂੰ ਸਾਂਝਾ ਹੁੰਦਾ ਪਰਮਾਤਮਾ। ਤੇ ਪਰ ਇਹਨਾਂ ਨੂੰ ਇਹ ਆ ਵੀ ਪਰਮਾਤਮਾ ਦੇ ਦਿੱਤੇ ਹੋਏ ਤੋਂ ਇਹ ਆ ਵੀ ਨਾਲ ਹੱਕ 'ਚ ਹੱਕ ਜਿਹੜੇ ਸਾਰੇ ਮੇਲ ਕੇ ਰੱਖਣੇ ਚਾਹੀਦੇ ਨੇ। ਜੇ ਅਸੀਂ ਪਰਮਾਤਮਾ ਦੇ ਨਿਆਈ ਆ ਤੇ ਫਿਰ ਸਾਨੂੰ ਆਪਣੇ ਪਰਮਾਤਮਾ ਵਰਗੇ ਕੰਮ ਕਰਨੇ ਚਾਹੀਦੇ ਵੀ ਪਰਮਾਤਮਾ ਹਰ ਇੱਕ ਚੀਜ਼ ਦਾ ਭਲਾ ਤੱਕਦੇ ਆ, ਕਦੀ ਬੁਰਾ ਨਹੀਂ ਤੱਕਦੇ। ਮਹਾਰਾਜ ਹਰ ਇੱਕ ਜਾਤ ਪਾਤ ਨੂੰ ਇੱਕ ਹਿੱਕ ਨਾਲ ਲਾ ਕੇ ਰੱਖਦੇ ਆ ਵੀਰ, ਕਿ ਨਹੀਂ ਹੁੰਦਾ ਹਨਾ?
ਤੁਸੀਂ ਕੀ ਕਰਨਾ ਇੱਥੇ ਪੰਪ ਤੇ?
ਤੇਲ ਲੈਣ ਆਏ ਆ ਜੀ ਸਰ।
ਤੇ ਕੀ ਗੱਲ ਹੋ ਗਈ ਤੇਲ ਨੂੰ?
ਤੇਲ ਕਹਿੰਦੇ ਆ ਵੀ ਆਪਣੇ ਬੰਦ ਹੋ ਜਾਣਾ ਵਾ, ਮਿਲਣਾ ਨਹੀਂ ਗਾ। ਇਸ ਕਰਕੇ ਤੇਲ ਅਸੀਂ ਆਖਿਆ ਅੱਜ ਲੈ ਜੰਨੇ ਆ, ਇਹਦੀ ਹੜਤਾਲ ਹੋ ਜਾਣੀ ਆ।
ਕਿੰਨਾ ਤੇਲ ਲਿਆ ਤੁਸੀਂ?
ਅਸੀਂ ਲਿਆ ਜੀ 2000 ਦਾ।
ਪੈਟਰੋਲ ਹੈ ਡੀਜ਼ਲ?
ਡੀਜ਼ਲ ਲਿਆ ਜੇ, ਪੈਟਰੋਲ ਵੀ ਪਵਾਇਆ ਜੇ ਮੋਟਰਸਾਈਕਲ ਤੇ।
ਸਵੇਰੇ ਅੱਧਾ ਘੰਟਾ ਖਲੋ ਲਾਈਨ ਚ ਲਾ ਕੇ ਚੱਲ ਗਿਆ ਵਾ, ਘਰ ਕੰਮ ਹੀ ਫੇਰ ਚੱਲ ਗਿਆ, ਹੁਣ ਫੇਰ ਦੁਬਾਰਾ ਆਇਆ। ਅਜੇ ਪਤਾ ਨਹੀਂ ਨੰਬਰ ਆਉਣਾ ਕਿ ਨਹੀਂ ਆਉਣਾ।
ਤੇ ਹਜੇ ਤੱਕ ਤੇਲ ਨਹੀਂ ਮਿਲਿਆ?
ਅਜੇ ਤੱਕ ਤੇਲ ਨਹੀਂ ਮਿਲਿਆ। ਸਵੇਰ ਦਾ ਇਹੋ ਹੀ ਚੱਕਰਾਂ 'ਚ ਤੁਰੇ ਫਿਰਦੇ ਆ। ਅੰਮ੍ਰਿਤਸਰ ਜਾਣਾ ਵਾ ਸਬਜ਼ੀ ਲੈ ਕੇ ਗੋਭੀ, ਉਹਦੇ ਕਰਕੇ ਜ਼ਰੂਰਤ ਹੈ ਤੇ ਪਰ ਮਿਲ ਨਹੀਂ ਰਿਹਾ।
ਅੱਛਾ, ਤੇ ਤੇਲ ਨਹੀਂ ਮਿਲਦਾ ਪਿਆ?
ਨਾ, ਅਸੀਂ ਦੂਸਰੇ ਪੰਪ ਤੋਂ ਵੀ ਗਏ ਤਾਂ ਦੂਸਰੇ ਪੰਪ ਤੇ ਵੀ ਇਹੋ ਹਾਲ ਹੈ। ਕਹਿੰਦੇ ਉਹ ਤੇ ਪੰਪ ਹੀ ਬੰਦ ਕਰ ਛੱਡੇ ਆ। ਤੇ ਅਸੀਂ ਆਹੋ, ਗੁਜ਼ਾਰਾ ਮੁਸ਼ਕਲ ਹੈ।
ਇਹਦਾ ਮਤਲਬ ਗੁਜ਼ਾਰਾ ਮੁਸ਼ਕਲ ਆ ਹੁਣ।
ਹੁਣ ਅਸੀਂ ਖੜਨੇ ਸੀ ਟਰੈਕਟਰ, ਗੰਨਾ ਲੱਦਿਆ ਸੀ ਟਰੈਕਟਰ ਦੇ ਵਿੱਚ ਤੇ ਟਰੈਕਟਰ ਬੰਦ ਆ ਤੇ ਮਾਰੋ ਮਾਰ ਹੀ ਚੱਲਣ ਦਾ ਕੰਮ।
ਠੀਕ।
ਮਸਲਾ ਹੋਇਆ?
ਮਸਲਾ ਇਹ ਡਰਾਈਵਰਾਂ ਦੀ ਹੜਤਾਲ ਹੋਈ ਹੈ ਜੀ। ਟਰਾਂਸਪੋਰਟ ਦੀ ਹੜਤਾਲ ਕਰਕੇ ਮਤਲਬ ਤੇਲ ਦੀਆਂ ਗੱਡੀਆਂ ਨਹੀਂ ਆਉਂਦੀਆਂ ਬਸ, ਹੋਰ ਕੋਈ ਪ੍ਰੋਬਲਮ ਨਹੀਂ।
ਤੇ ਮੰਨ ਲਓ ਜੇ ਹੜਤਾਲ ਲੰਬੀ ਚੱਲਦੀ ਹੈ ਤੇ ਦਿੱਕਤ ਵੱਧ ਸਕਦੀ ਹੈ।
ਇਹ ਤਾਂ ਨੈਚੁਰਲੀ ਗੱਲ ਹੈ, ਜੇ ਹੜਤਾਲ ਤੋਂ ਤਾਂ ਪੰਪਾਂ ਦਾ ਤੇਲ ਖਤਮ ਨਹੀਂ ਹੋਏਗਾ ਤਾਂ ਖਤਮ ਕਰੀ। ਪੰਪਾਂ ਦਾ ਤੇਲ ਤਾਂ ਖਤਮ ਹੋਣ ਵਾਲੀ ਹੈ ਗੱਲ। ਹੁਣ ਆਲੇ ਦੁਆਲੇ ਮੁੱਕ ਗਿਆ ਤੇ ਇੱਥੇ ਰਸ਼ ਪੈ ਗਿਆ, ਇੱਥੋਂ ਮੁੱਕ ਜਾਏਗਾ ਤੇ ਫਿਰ ਹੋਰ ਆਹ ਗੱਲ ਜੀ।